ਨਾ ਕੀਤਾ ਕਦੇ ਕਿਸੇ ਨਾਲ ਝਗੜਾ, ਨਾ ਕੀਤੀ ਕਦੇ ਕੋਈ ਲੜਾਈ, ਫੇਰ ਵੀ ਹੁੰਦੀ ਹੈ ਰੋਜ਼ ਪਿਟਾਈ।
ਨਾ ਕੀਤਾ।
ਘਰ ਵਾਲੀ।
ਨਹੀਂ। ਭੰਗੜਾ ਪਾਉਣ ਤੋਂ ਪਹਿਲਾਂ ਭੰਗੜਾ ਕਿਹਦੇ ਤੇ ਪਾਉਂਦੇ ਹੋ?
ਬੋਲੀ ਦੇ।
ਉਹਦੇ ਆਸ-ਪਾਸ ਹੀ ਹੋ ਸਰ ਤੁਸੀਂ।
ਬੋਲੀ ਭੰਗੜਾ। ਮਲਵਈ ਗਿੱਧਾ।
ਮਲਵਈ ਕਿੱਦਾਂ?
ਕਿੱਦਾਂ ਦੀ ਚੀਜ਼ ਹੈ ਜਿਹਦੇ ਕੰਨ ਦੇ ਉੱਤੇ ਮਾਰ ਦੋ, ਉਹ ਤੁਹਾਨੂੰ ਪਾਣੀ ਦੇਵੇਗਾ, ਬਟ ਉਹ ਤੁਹਾਡੇ ਤੋਂ ਕੋਈ ਪੈਸਾ ਨਹੀਂ ਲਊਗਾ।
ਨਹੀਂ, ਆਈਡੀਆ ਨਹੀਂ ਹੈ, ਕੋਈ ਆਈਡੀਆ ਨਹੀਂ ਹੈ।
मैं पैसे बहुत लुटाती हूँ, हर घर में पूजी जाती हूँ, मेरे बगैर बने ना कोई काम। बच्चों बताओ इस क्या है इस देवी का नाम?
ਲక్ష్ਮੀ।
Right answer.
Lakshmi ਮਾਤਾ।
ਇੱਕ ਤੋਤੇ ਦੇ ਦੋ ਬੱਚੇ, ਨਾ ਉਹ ਖਾਂਦੇ ਨਾ ਉਹ ਪੀਂਦੇ, ਬਸ ਦੇਖਦੇ ਦੇਖਦੇ ਜੀਂਦੇ।
ਪਤਾ ਨਹੀਂ, ਮੈਨੂੰ ਕੀ ਪਤਾ।
ਤੁਸੀਂ ਕੋਈ ਹੋਰ ਪੁੱਛੋ, ਕੋਈ ਸੌਖਾ ਇਹ ਤਾਂ ਬਾਬਾ ਜੀ ਔਖਾ।
ਚਲੋ ਇਹਦਾ ਆਨਸਰ ਇਹਨਾਂ ਨੂੰ ਦੱਸ ਦਿੰਨੇ ਆ, ਇਹਦਾ ਆਨਸਰ ਹੈ ਆਈਸ।
ਅੱਖਾਂ, ਮੈਂ ਸੌਂ ਲੱਗੇ ਬੋਲਣ ਲੱਗਾ ਸੀ ਭਾਜੀ, ਅੱਖਾਂ।
ਗਰਮੀ ਬਹੁਤ ਜ਼ਿਆਦਾ ਵਾ, ਬਟ ਚਲੋ ਕੋਈ ਗੱਲ ਨਹੀਂ, ਅਸੀਂ ਦੇਵਾਂਗੇ ਤੁਹਾਨੂੰ ਗਰਮੀ ਤੋਂ ਰਾਹਤ, ਥੋੜਾ ਜਿਹਾ ਹਸਾ ਕੇ, ਕੁਝ ਬੁਝਾਰਤਾਂ ਪਾ ਕੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ludhiana times ਤੇ ਮੈਂ ਹਾਂ ਤੁਹਾਡੀ ਆਪਣੀ ਤਨਿਸ਼ਕਾ। ਅੱਜ ਅਸੀਂ ਪਹੁੰਚ ਗਏ ਕਿਪਸ ਮਾਰਕੀਟ, ਤੁਹਾਨੂੰ ਹਸਾਨ, ਲੋਕਾਂ ਨੂੰ ਕਲਪਾਨ। ਨਾ ਕੀਤਾ ਕਦੇ ਕਿਸੇ ਨਾਲ ਝਗੜਾ, ਨਾ ਕੀਤੀ ਕਦੇ ਕੋਈ ਲੜਾਈ, ਫੇਰ ਵੀ ਹੁੰਦੀ ਹੈ ਰੋਜ਼ ਪਿਟਾਈ।
ਨਾ ਕੀਤਾ।
ਘਰ ਵਾਲੀ।
ਨਹੀਂ।
ਨਹੀਂ।
ਜਵਾਈ।
ਨਹੀਂ ਸਰ, ਇਹ ਇੱਕ ਵਾਰੀ ਹੋਰ ਰਿਪੀਟ ਕਰ ਦਿੰਨੀ ਆ। ਨਾ ਕਦੇ ਕਿਸੇ ਨਾਲ ਕੀਤਾ ਝਗੜਾ, ਨਾ ਕਦੇ ਕੀਤੀ ਕਿਸੇ ਨਾਲ ਹੁੰਦਾ ਕੋਈ ਝਗੜਾ ਹੁੰਦਾ ਹੈ, ਨਾ ਕਿਸੇ ਨਾਲ ਹੁੰਦੀ ਹੈ ਕੋਈ ਲੜਾਈ ਵਗੈਰਾ, ਪਰ ਰੋਜ਼ ਹੁੰਦੀ ਹੈ ਸਾਡੀ ਪਿਟਾਈ।
ਇਹ ਕੀ ਹੋ ਸਕਦਾ ਬਾਈ?
ਇਹ ਕੀ ਹੋ ਸਕਦਾ?
ਆ ਜਾ, ਉੱਥੇ ਬੈਠਾ ਦੱਸ। ਇਹਦਾ ਹੁਣ ਔਖਾ।
ਚਲੋ ਇੱਕ ਛੋਟਾ ਜਿਹਾ ਹਿੰਟ ਦਵਾਂ।
ਹਾਂਜੀ।
ਸਾਡੇ ਪੰਜਾਬੀਆਂ 'ਚ ਮਤਲਬ ਨੱਚਣ ਵੇਲੇ ਇਹ ਸਭ ਤੋਂ ਜ਼ਿਆਦਾ ਯੂਜ਼ ਹੁੰਦਾ ਹੈ।
ਭੰਗੜਾ।
ਪੜਤੇ ਥੱਪੀ।
ਨਹੀਂ।
ਪੜਤੇ ਥੱਪੀ।
ਨਹੀਂ ਸਰ।
ਨੱਚਣ ਵੇਲੇ ਯੂਜ਼ ਹੁੰਦਾ।
ਗਿੱਧਾ।
ਭੰਗੜਾ ਪਾਉਣ ਤੋਂ ਪਹਿਲਾਂ ਭੰਗੜਾ ਕਿਹਦੇ ਤੇ ਪਾਉਂਦੇ ਹੋ?
ਬੋਲੀ ਦੇ।
ਉਹਦੇ ਆਸ-ਪਾਸ ਹੀ ਹੋ ਸਰ ਤੁਸੀਂ।
ਬੋਲੀ ਭੰਗੜਾ। ਮਲਵਈ ਗਿੱਧਾ।
ਮਲਵਈ ਕਿੱਦਾਂ?
ਹੋਰ ਕੀ ਹੋ ਸਕਦਾ?
ਚਲੋ ਸਰ ਨੂੰ ਇਹਦਾ ਆਨਸਰ ਦੇ ਦਈਏ ਅਸੀਂ ਆਪਾਂ ਹੀ।
ਹਾਂਜੀ ਹਾਂਜੀ, ਦੇ ਦੇ।
ਦਿਓ ਦਿਓ ਮੈਡਮ।
ਢੋਲ।
ਢੋਲ।
ਓਏ ਓਏ, ਢੋਲ ਦੀ ਵਟਾਈ।
ਓਏ ਹੋਏ ਹੋਏ।
ਠੀਕ ਆ, ਠੀਕ ਆ ਜੀ।
ਚਲੋ ਓਕੇ, ਨੈਕਸਟ। ਕਾਲੀ ਕਾਲੀ ਮਾਂ, ਲਾਲ ਲਾਲ ਬੱਚੇ, ਜਿਵੇਂ ਜਿੱਥੇ ਜਾਵੇ ਮਾਂ ਉੱਥੇ ਜਾਂਦੇ ਬੱਚੇ।
ਕਿਹੜੀ ਆ, ਕਿਹੜੀਆਂ?
ਕਾਲੀ ਕਾਲੀ ਮਾਂ।
ਕਾਲੀ ਕਾਲੀ ਮਾਂ, ਲਾਲ ਲਾਲ ਬੱਚੇ, ਜਿੱਥੇ ਜਾਵੇ ਮਾਂ ਉੱਧਰ ਜਾਂਦੇ ਬੱਚੇ।
ਕੀ ਹੋ ਸਕਦਾ, ਕੀ ਹੋ ਸਕਦਾ?
ਅਸੀਂ ਤਾਂ ਭਰਾਵਾ ਨਲਾਇਕ ਹੀ ਆ।
ਨਹੀਂ ਨਹੀਂ, ਐ ਤਾਂ ਪੜ੍ਹੇ ਲਿਖੇ ਆ, ਨਲਾਇਕ ਨਹੀਂ ਹੈਗੇ।
ਓਏ, ਉਹ ਤਾਂ ਪੜ੍ਹੇ ਲਿਖੇ ਤਾਂ ਹੈਗੇ, ਹੁਣ ਆਹ ਚੀਜ਼ਾਂ ਨਹੀਂ ਨਾ ਪਤਾ। ਬਾਪੂ ਦਾ ਫੋਨ ਆ ਗਿਆ।
ਜਿੱਥੇ ਜਿੱਥੇ ਮਾਂ, ਉੱਥੇ ਉੱਥੇ ਕਾਲੇ ਲਾ। ਇਹ ਕੀ ਹੋ ਸਕਦਾ ਹੈ?
ਬਾਹਲੇ ਔਖੇ ਪੁੱਛ ਰਹੇ ਹੋ ਤੁਸੀਂ।
ਬਾਹਲੇ ਔਖੇ ਸਵਾਲ ਪੁੱਛਦੇ ਪਏ।
ਚਲੋ ਆਪਾਂ ਪਹਿਲਾਂ ਇਹਦਾ ਜਵਾਬ ਦੇ ਕੇ ਤੁਹਾਨੂੰ ਇੱਕ ਈਜ਼ੀ ਦਾ ਪੁੱਛ ਲੈਂਦੇ ਹਾਂ।
ਐਦਾਂ ਨਾ।
ਇਹਦਾ ਜਵਾਬ ਹੈ ਟ੍ਰੇਨ।
ਅੱਛਾ, ਟ੍ਰੇਨ ਦਾ ਬਥੇਰੇ ਰੰਗ ਹੁੰਦੇ ਟ੍ਰੇਨ ਦੇ।
ਤੇ ਉਹ ਤਾਂ ਪੀਲੀ ਵੀ ਹੁੰਦੀ ਆ। ਹਾਂ, this is not the, ਹਾਂ, that's not fair.
ਇਹ ਤਾਂ ਗਲਤ ਗੱਲ ਆ।
ਓਕੇ, ਸਰ ਨੂੰ ਕੁਐਸਚਨ ਹੀ ਨਹੀਂ ਹੋਇਆ, ਠੀਕ ਹੈ।
ਟ੍ਰੇਨ ਤਾਂ ਕਿੱਦਾਂ ਥੋੜੀ।
ਓਕੇ, ਘੁਸਾਓ ਨੱਕ ਵਿੱਚ ਮੇਰੇ ਧਾਗਾ, ਦਰਜੀ ਦੇ ਘਰੋਂ ਮੈਂ ਭੱਜਾਂ।
ਕੁੜਤਾ ਪਜਾਮਾ।
ਨਹੀਂ ਸਰ।
ਕੀ ਕੀ ਕੀ?
ਘੁਸਾਈਏ ਨੱਕ ਵਿੱਚ ਮੇਰੇ ਧਾਗਾ, ਦਰਜੀ ਦੇ ਘਰੋਂ ਮੈਂ ਭੱਜਾਂ।
ਦਰਜੀ ਦੇ ਘਰੋਂ ਸੂਈ ਧਾਗਾ।
ਸਰ ਦਾ ਰਾਈਟ ਆਨਸਰ ਹੈ।
ਸੂਈ ਧਾਗਾ ਹੋ ਸਕਦਾ।
ਸਰ ਦਾ ਰਾਈਟ ਆਨਸਰ ਹੈ।
2 ਮਿੰਟ।
ਨੈਕਸਟ ਕੁਐਸਚਨ ਅਸੀਂ ਪੁੱਛਦੇ ਹਾਂ। मैं पैसे बहुत लुटाती हूँ, घर घर में पूजी जाती हूँ, मेरे बगैर बने ना कोई काम, बच्चों बताओ क्या है इस देवी का नाम?
पैसे वो लुटाती हूँ।
मैं पैसे बहुत लुटाती हूँ, हर घर में पूजी जाती हूँ, मेरे बगैर बने ना कोई काम, बच्चों बताओ इस क्या है इस देवी का नाम?
ਲక్ష్ਮੀ।
Right answer.
Lakshmi ਮਾਤਾ ਤੇ ਮੈਂ ਚੜ।
ਜਾ ਕੇ ਨੱਕ ਦੇ ਉੱਤੇ ਮੈਂ ਚੜ ਜਾਵਾਂ, ਕੰਨ ਫੜ ਕੇ ਬਹੁਤ ਪੜਾਵਾਂ।
ਕੰਨ ਫੜ ਕੇ ਟੀਚਰ।
ਨਹੀਂ ਸਰ।
ਐਨਕ।
ਸਰ ਦਾ ਰਾਈਟ ਆਨਸਰ ਹੈ।
ਸਪੈਕਸ।
ਓਕੇ, ਇੱਕ ਗੁਫਾ ਦੇ ਦੋ ਰਾਖੇ, ਦੋਵੇਂ ਲੰਬੇ ਦੋਵੇਂ ਕਾਲੇ।
ਇੱਕ ਗੁਫਾ ਦੇ ਦੋ ਰਾਖੇ।
ਦੋਵੇਂ ਲੰਬੇ ਦੋਵੇਂ ਕਾਲੇ।
ਦੋਵੇਂ ਲੰਬੇ ਦੋਵੇਂ ਹੀ ਕਾਲੇ।
ਨੱਕ।
ਬਸ ਨੀਅਰ ਅਬਾਊਟ ਹੀ ਹੈ।
ਨੱਕ।
ਨਹੀਂ।
ਅੱਖਾਂ।
ਨਹੀਂ।
ਫੇਰ ਕੀ ਹੋ ਸਕਦਾ? ਅੱਖਾਂ।
ਆ ਤਾਂ ਪੰਜਾਬੀਆਂ ਦੀ ਸ਼ਾਨ ਹੁੰਦੀ ਹੈ ਸਰ।
ਇਹਦਾ
ਇਹਦਾ ਆਨਸਰ ਤਾਂ ਪੂਰੀ ਪੰਜਾਬੀਆਂ ਦੀ ਸ਼ਾਨ ਹੈ।
ਅਣਖ।
ਨਹੀਂ ਸਰ।
ਮੁੱਛ।
ਸਰ ਦਾ ਰਾਈਟ ਆਨਸਰ.
ਅੱਛਾ।
ਮੁੱਛਾਂ।
Thank you sir.
Thank you so much.
ਕਾਨ ਮਾਰ ਦੋ, ਪਾਣੀ ਦੂੰਗਾ ਪਰ ਮੈਂ ਪੈਸੇ ਨਹੀਂ ਲੂੰਗਾ।
ਕੰਨ ਮਾਰ ਦੋ।
ਮੇਰੇ ਕੰਨ ਤੇ ਮਾਰ ਦੋ, ਕਿਸੇ ਦਾ ਕੋਈ ਚੀਜ਼, ਇੱਕ ਇੱਦਾਂ ਦੀ ਚੀਜ਼ ਹੈ ਜਿਹਦੇ ਕੰਨ ਦੇ ਉੱਤੇ ਮਾਰ ਦੋ, ਉਹ ਤੁਹਾਨੂੰ ਪਾਣੀ ਦੇਵੇਗਾ ਬਟ ਉਹ ਤੁਹਾਡੇ ਤੋਂ ਕੋਈ ਪੈਸਾ ਨਹੀਂ ਲਊਗਾ।
ਪੈਸਾ ਨਹੀਂ ਲਊਗਾ। ਨਹੀਂ, ਆਈਡੀਆ ਨਹੀਂ ਹੈ, ਕੋਈ ਆਈਡੀਆ ਨਹੀਂ ਹੈ।
ਸਰ ਨੂੰ ਇਹਦਾ ਆਨਸਰ ਨਹੀਂ ਆ ਰਿਹਾ। ਚਲੋ ਨੈਕਸਟ ਆਪਾਂ ਕੁਐਸਚਨ ਪੁੱਛੀਏ ਇੱਕ।
ਹੂੰ ਹੂੰ।
ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁੜਗੁੜਾ ਪਠਾਨ।
ਮਿੱਟੀ ਦਾ ਘੋੜਾ। ਆਪਣਾ ਦਿਮਾਗ ਹੀ ਨਹੀਂ।
ਸਰ ਨੂੰ ਇਹਦਾ ਆਨਸਰ ਨਹੀਂ ਆਇਆ। ਚਲੋ ਆਪਾਂ ਇਹਦਾ ਆਨਸਰ ਸਸਪੈਂਸ ਖੋਲ ਕੇ, ਚੁੱਲ੍ਹਾ। ਚੁੱਲ੍ਹਾ ਇਹਦਾ answer. Thank you sir, thank you ma'am. ਇੱਕ ਤੋਤੇ ਦੇ ਦੋ ਬੱਚੇ, ਨਾ ਉਹ ਖਾਂਦੇ ਨਾ ਉਹ ਪੀਂਦੇ, ਬਸ ਦੇਖਦੇ ਦੇਖਦੇ ਜੀਂਦੇ।
ਇਹ
ਸਰ ਥੋੜਾ ਟਰਾਈ, ਪੰਜਾਬੀ ਵਾਲੀ ਰੜਬ।
ਪੰਜਾਬੀ ਵਾਲੀ ਰਾੜੋ।
ਬਾਬੇ ਵਾਲੀਆਂ ਸੁਣਾ ਦੇ ਤੂੰ। ਓ ਯਾਰ ਚੱਲੀਏ ਡੁਡੂ ਓਏ।
Try try.
ਡੁਡੂ, ਸੁਣ ਸੁਣ ਕੇ ਜਵਾਬ ਤਾਂ ਦੱਸ ਦੇ। ਚੱਲ ਇੱਧਰ ਆ। ਨਾ ਹੀ ਕੈਮਰੇ 'ਚ।
ਵਿਸ਼ਾਲ ਭਾਜੀ।
ਵਿਸ਼ਾਲ ਭਾਈ। ਨਹੀਂ ਨਹੀਂ, ਦੱਸੀ ਦੱਸੀ।
ਇੱਕ ਤੋਤੇ ਦੇ ਦੋ ਬੱਚੇ, ਨਾ ਉਹ ਖਾਂਦੇ ਨਾ ਉਹ ਪੀਂਦੇ, ਬਸ ਦੇਖਦੇ ਦੇਖਦੇ ਜੀਂਦੇ।
ਨਹੀਂ ਨਹੀਂ, ਆਪਣਾ ਨਾਮ ਐਵੇਂ ਲੈ ਲਓ।
ਪਤਾ ਨਹੀਂ, ਮੈਨੂੰ ਕੀ ਪਤਾ।
ਤੁਸੀਂ ਕੋਈ ਹੋਰ ਪੁੱਛੋ, ਕੋਈ ਸੌਖਾ। ਇਹ ਤਾਂ ਬਾਬਾ ਹੀ ਔਖਾ ਦੱਸੋ।
ਚਲੋ ਇਹਦਾ ਆਨਸਰ ਇਹਨਾਂ ਨੂੰ ਦੱਸ ਦਿੰਦੇ ਆ। ਇਹਦਾ ਆਨਸਰ ਹੈ ਆਈਜ਼।
ਅੱਖਾਂ। ਮੈਂ ਸੌਂ ਲੱਗੇ ਬੋਲਣ ਲੱਗਾ ਸੀ ਭਾਜੀ ਅੱਖਾਂ, ਮੈਂ ਕਿਹਾ ਪਰ ਫਿਰ ਚਲੋ।
ਓਕੇ, ਨੈਕਸਟ ਕੁਐਸਚਨ ਆਪਾਂ ਪੁੱਛਿਆ। ਮਿੱਟੀ ਦਾ ਘੋੜਾ, ਲੋਹੇ ਦੀ ਲਗਾਮ, ਉੱਤੇ ਬੈਠਾ ਗੁੜਗੁੜਾ ਪਠਾਨ।
ਮਿੱਟੀ ਦਾ ਘੋੜਾ।
ਲੋਹੇ ਦੀ ਲਗਾਮ, ਉੱਤੇ ਬੈਠਾ ਗੁੜਗੁੜਾ ਪਠਾਨ।
ਆ ਤਾਂ ਪੰਜਾਬੀ ਦੀ ਸਭ ਤੋਂ ਕਹਿੰਦੇ ਪਹਿਲਾਂ ਦੀ ਰੀਸ ਹੈ, ਇਹਦੇ ਬਿਨਾਂ ਦਿਨ ਨਹੀਂ ਸ਼ੁਰੂ ਹੁੰਦਾ।
ਨਹੀਂ ਨਹੀਂ, ਮਾਂ ਐਵੇਂ ਮਾਰ ਲਓ, ਸੌਰੀ। ਨਹੀਂ ਨਹੀਂ ਯਾਰ, ਤੁਸੀਂ ਇਹਦਾ ਇਹਨੂੰ ਰਹਿਣ ਦਿਓ ਤੁਸੀਂ ਯਾਰ।
ਸਰ ਨੂੰ ਨਹੀਂ ਆ ਰਿਹਾ ਆਨਸਰ। ਇਹਦਾ ਆਨਸਰ ਦੱਸ ਦਿੰਦਾ ਤੁਹਾਨੂੰ, ਚੁੱਲ੍ਹਾ।
ਹਾਂਜੀ, ਕੀ ਚੁੱਲ੍ਹਾ? ਅੱਛਾ।
ਚੁੱਲ੍ਹਾ।